ਦੋਸਤੋ, Sangram T V ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਕਿ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਪੱਚੀ ਫਰਵਰੀ ਨੂੰ ਇੱਕ ਵਿਸ਼ਾਲ ਮਹਾਰੈਲੀ ਕੀਤੀ ਜਾ ਰਹੀ ਹੈ। ਜਲੰਧਰ ਦੀ ਪੁੱਡਾ ਗਰਾਊਂਡ ਦੇ ਵਿੱਚ ਕੀਤੀ ਜਾ ਰਹੀ ਰੈਲੀ ਦੇ ਵਿੱਚ ਸਾਡੇ ਨਾਲ ਜੁੜੇ ਹੋਏ ਨੇ ਸਾਥੀ ਪ੍ਰਗਟ ਸਿੰਘ ਜਾਮਾਰਾਏ, ਜਿਹੜੇ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਸੂਬੇ ਦੇ ਸਕੱਤਰ ਨੇ। ਜੀ ਆਇਆਂ ਨੂੰ ਜੀ।
ਬਹੁਤ ਬਹੁਤ ਧੰਨਵਾਦ ਜੀ ਮਠੱਡਾ ਜੀ।
ਇੱਕ ਦੱਸਿਓ ਵੀ ਆਪਾਂ ਜਿਹੜੀ ਰੈਲੀ ਕਰ ਰਹੇ ਹਾਂ ਪੱਚੀ ਤਰੀਕ ਨੂੰ, ਇਸ ਰੈਲੀ ਦੇ ਵਿੱਚ ਇਹ ਜਿਹੜੀ ਪੁੱਡਾ ਗਰਾਊਂਡ ਆ ਜਿੱਥੇ ਤੁਸੀਂ ਇਸ ਵੇਲੇ ਖੜੇ ਹੋ, ਥੋੜਾ ਜਿਹਾ ਦੱਸਿਓ ਵੀ ਕਿੰਨਾ ਕੁ ਇੱਥੇ ਬੈਠਣ ਦੀ ਕਪੈਸਿਟੀ ਜਾਂ ਹਾਲਾਤ ਕਿਹੋ ਜਿਹੇ ਆ?
ਹਾਲਾਤ ਇਹ ਜੀ ਵੇਖੋ, ਇੱਕ ਤੇ ਸਰਕਾਰ ਵੱਲੋਂ ਜਿਹੜੀਆਂ ਥਾਵਾਂ ਨਿਸ਼ਚਿਤ ਕੀਤੀਆਂ ਗਈਆਂ, ਇੱਕ ਜਗ੍ਹਾ ਆਪਣੇ ਕੋਲ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਜਿਹੜਾ ਭਗਤ ਯਾਦਗਾਰ ਹਾਲ ਆ ਉਹਦੀ ਜਿਹੜੀ ਗਰਾਊਂਡ ਆ ਉਹਦੇ ਤੋਂ ਇਹ ਲਗਭਗ ਡਿਉੜੀ ਜਿਹੜੀ ਗਰਾਊਂਡ ਆ, ਇਹਦਾ ਜਿਹੜਾ ਦੂਸਰਾ ਨਾਲ ਹਿੱਸਾ ਜਿਹੜਾ ਖਾਲੀ ਆ ਉਹਨੂੰ ਵੀ ਨਾਲ ਜੋੜ ਲਿਆ ਜਾਵੇ ਤੇ ਦੁੱਗਣੀ ਬਣ ਜਾਂਦੀ ਆ।
ਜੀ, ਜੀ।
ਇਸ ਕਰਕੇ ਇਹ ਉਹ ਰੈਲੀ ਅਸੀਂ ਪਹਿਲਾਂ ਦੇਸ਼ ਭਗਤ ਯਾਦਗਾਰ ਹਾਲ ਕਰਨ ਦੀ ਸੋਚਦੇ ਸੀ, ਪਰ ਜਿਸ ਤਰੀਕੇ ਦੀਆਂ ਤਿਆਰੀਆਂ, ਜਿਸ ਤਰੀਕੇ ਦਾ ਲੋਕਾਂ ਦੇ ਵਿੱਚ ਉਤਸ਼ਾਹ ਆ, ਉਹਨੂੰ ਵੇਖਦਿਆਂ ਇਸ ਗਰਾਊਂਡ ਦਾ ਫੈਸਲਾ ਕੀਤਾ ਇੱਥੇ ਜਿਹੜੀ ਹੈ ਇਹ ਰੈਲੀ ਕੀਤੀ ਜਾਊਗੀ।
ਜੀ ਜੀ ਜੀ
ਹਾਂਜੀ। ਤੇ ਇਸ ਰੈਲੀ ਦੀਆਂ ਤਿਆਰੀਆਂ ਸਾਰੇ ਅੱਜ ਵੀ ਜਿਹੜੀ ਸੂਬਾ ਸਕੱਤਰੇਤ ਦੀ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਜਿਹੜੀਆਂ ਰਿਪੋਰਟਾਂ ਆਈਆਂ, ਉਹਨਾਂ ਰਿਪੋਰਟਾਂ ਮੁਤਾਬਕ ਸਾਰਿਆਂ ਜ਼ਿਲ੍ਹਿਆਂ ਚੋਂ ਖਾਸ ਤੌਰ ਤੇ ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ ਆ, ਨਵਾਂ ਸ਼ਹਿਰ ਆ, ਲੁਧਿਆਣਾ ਆ, ਜਿੱਥੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਇਹਦੇ ਵਿੱਚ ਸ਼ਮੂਲੀਅਤ ਕਰਨਗੇ, ਤੇ ਜਿਹੜੇ ਦੂਰ ਦੁਰਾਡੇ ਜ਼ਿਲ੍ਹੇ ਆ ਉੱਥੋਂ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਇਹਦੇ ਵਿੱਚ ਪਹੁੰਚ ਰਹੇ ਆ।
ਇੱਥੇ ਫਿਰ ਪਾਰਕਿੰਗ ਦਾ ਕੋਈ ਸਮੱਸਿਆ ਤਾਂ ਨਹੀਂ ਆਊਗੀ?
ਇਹ ਨਹੀਂ, ਪਾਰਕਿੰਗ ਲਈ ਇੱਕ ਤੇ ਦੋ ਰੋਡ ਇਹਦੇ ਨਾਲ ਜਿਹੜੇ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ ਚੱਲਦੇ ਆ, ਉਹਨਾਂ ਰੋਡਾਂ ਦੇ ਉੱਤੇ ਵੀ ਜਿਹੜੀਆਂ ਵਾ ਉਹ ਗੱਡੀਆਂ ਖਲੋ ਸਕਦੀਆਂ। ਫਿਰ ਇਹਦੇ ਨਾਲ ਵਿੱਚ ਜਿਹੜੀਆਂ ਹੋਰ ਰੋਡ ਹੈਗੀਆਂ ਵਾ ਪੁੱਡਾ ਦੀਆਂ, ਉਹ ਉਹਦੇ ਵਿੱਚ ਵੀ ਜਿਹੜੀਆਂ ਵਾ ਬਹੁਤ ਸਾਰੀਆਂ ਗੱਡੀਆਂ ਰੁਕ ਸਕਦੀਆਂ, ਪਾਰਕਿੰਗ ਦੀ ਜ਼ਿਆਦਾ ਸਮੱਸਿਆ ਨਹੀਂ ਆਉਂਦੀ। ਦੂਰ ਦੂਰ ਤੱਕ ਇਹ ਲੰਮੀ ਰੋਡ ਆ, ਰੋਡ ਦੇ ਉੱਤੇ ਜਿਹੜੀਆਂ ਬਹੁਤ ਸਾਰੀ ਜਿਹੜੀਆਂ ਗੱਡੀਆਂ ਉਹ ਰੁਕ ਸਕਦੀਆਂ।
ਜੀ, ਇਹ ਫਿਰ ਜਿਹੜੀ ਰੈਲੀ ਜਿੱਦਾਂ ਤੁਸੀਂ ਦੱਸਿਆ ਵੀ ਅੱਜ ਮੀਟਿੰਗ ਕੀਤੀ ਆ, ਸੂਬਾ ਸਕੱਤਰੇਤ ਦੀ ਮੀਟਿੰਗ ਕੀਤੀ ਆ, ਉਸ ਮੀਟਿੰਗ ਦੇ ਵਿੱਚ ਜਿਹੜਾ ਕੁਛ ਜਾਇਜ਼ੇ ਲਏ ਗਏ ਹੋਣਗੇ ਵੀ ਰੈਲੀ ਕਿੱਡੀ ਕੁ ਹੋ ਸਕਦੀ ਆ, ਕਿੰਨੀ ਕੁ ਸਾਡੀ ਸਮਰੱਥਾ ਆ, ਉਹਦੇ ਵਿੱਚ ਕਿਹੋ ਜਿਹੀਆਂ ਰਿਪੋਰਟਾਂ ਜਿਹੜੀਆਂ ਆਈਆਂ, ਥੋੜਾ ਜਿਹਾ ਹੋਰ ਵੇਰਵਾ ਦਿਓ।
ਰਿਪੋਰਟਾਂ ਜਿਵੇਂ ਅੰਮ੍ਰਿਤਸਰ ਦੇ ਵਿੱਚ ਆ, ਅੰਮ੍ਰਿਤਸਰ ਦੇ ਸਾਥੀ ਗੁਰਨਾਮ ਸਿੰਘ ਦਾਊਦ ਹੋਣੀ ਮੇਰੇ ਨਾਲ ਖੜੇ ਵੀ ਆ, ਤੇ ਸਾਡੇ ਜਿਹੜੇ ਪਾਰਟੀ ਦੇ ਪ੍ਰਧਾਨ ਰਤਨ ਸਿੰਘ ਰੰਧਾਵਾ ਜੀ ਆ, ਉਹ ਵੀ ਡਾਕਟਰ ਸਤਨਾਮ ਸਿੰਘ ਆ ਜਿਹੜੇ ਕਿਸਾਨਾਂ ਦੇ ਵੱਡੇ ਆਗੂ ਆ, ਉਹ ਵੀ ਜੋ ਉਹਨਾਂ ਨੇ ਦੱਸਿਆ ਵੀ ਪੰਜ ਹਜ਼ਾਰ ਤੋਂ ਵਧੇਰੇ ਜਿਹੜਾ ਵਾ ਇਕੱਲੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਹੀ ਜਿਹੜੇ ਆ ਉਹ ਸਾਥੀ ਜਿਹੜੇ ਆ ਉਹ ਸ਼ਾਮਲ ਹੋਣਗੇ। ਇਸੇ ਤਰੀਕੇ ਦੇ ਨਾਲ ਤਰਨਤਾਰਨ ਡਿਸਟ੍ਰਿਕਟ ਆ ਜਿੱਥੇ ਚਾਰ ਹਜ਼ਾਰ ਤੋਂ ਵਧੇਰੇ ਦੀ ਰਿਪੋਰਟ ਆ ਵੀ ਆਉਣਗੇ। ਇਸੇ ਤਰੀਕੇ ਨਾਲ ਦੋ ਹਜ਼ਾਰ ਤੋਂ ਵਧੇਰੇ ਜਿਹੜਾ ਗੁਰਦਾਸਪੁਰ ਡਿਸਟ੍ਰਿਕਟ ਆ ਉੱਥੋਂ ਜਿਹੜੇ ਆ ਸਾਥੀਆਂ ਨੇ ਜਿਹੜਾ ਦੱਸਿਆ। ਇਸ ਤਰੀਕੇ ਨਾਲ ਸਾਰੇ ਜ਼ਿਲ੍ਹਿਆਂ ਦੀ ਆਪਾਂ ਜਦੋਂ ਰਿਪੋਰਟ ਕੱਢਾਂਗੇ ਤੇ ਇਹ ਬਹੁਤ ਵੱਡਾ ਇਕੱਠ, ਇਤਿਹਾਸਕ ਇਕੱਠ ਜਿਹੜਾ ਇਹ ਹੋਊਗਾ।
ਜੀ, ਇਹਦੇ ਵਿੱਚ ਜਿਹੜੇ ਮੁੱਖ ਮੁੱਦੇ ਜਿਹੜੇ ਆ ਉਹ ਕਿਹੜੇ ਉਭਾਰੇ ਜਾਣਗੇ?
ਇਹ ਦੇਖੋ, ਦੋ ਤਰ੍ਹਾਂ ਦੇ ਸਾਡੇ ਸਾਹਮਣੇ ਸਵਾਲ ਆ। ਇੱਕ ਆ ਅਸੀਂ ਪੰਜਾਬ ਦੇ ਵਿੱਚ ਜਿਹੜਾ ਵਿਚਰਦੇ ਆ, ਜਿਹੜੀ ਸਾਡੇ ਗੁਰੂਆਂ ਦੀ ਵਿਚਾਰਧਾਰਾ ਆ, ਸਾਡੀ ਜਿਹੜੀ ਪਾਰਟੀ ਤੋਂ ਤੁਸੀਂ ਸਮਝਦੇ ਜੇ ਵੀ ਮਾਰਕਸਵਾਦੀ ਪਾਰਟੀ ਆ, ਜਿਹੜੀ ਮਾਰਕਸੀ ਵਿਚਾਰਧਾਰਾ ਆ, ਜਿਹੜੀ ਕਿਰਤੀ ਲੋਕਾਂ ਦੇ ਹੱਕ ਦੇ ਵਿੱਚ ਆ ਤੇ ਜਿਹੜੀ ਹਰ ਤਰ੍ਹਾਂ ਦਾ ਜਿਹੜਾ ਧਾਰਮਿਕ ਕੱਟੜਤਾ ਆ ਜਾਂ ਕਿਸੇ ਧਰਮ ਨੂੰ ਉੱਤੇ ਠੋਸਣਾ ਆ, ਜਮਹੂਰੀ ਅਧਿਕਾਰ ਆ ਲੋਕਾਂ ਦੇ, ਉਹਨਾਂ ਦੇ ਲਈ ਇਹ ਇਹ ਜਿਹੜਾ ਵਾ ਇਹ ਵਿਚਾਰਧਾਰਾ ਆ। ਤੇ ਉਸ ਵਿਚਾਰਧਾਰਾ ਦੇ ਤਹਿਤ ਅਸੀਂ ਜਿਹੜਾ ਦੋ ਮੁੱਖ ਰੂਪ ਦੇ ਵਿੱਚ ਜਿਹੜੀਆਂ ਚੀਜ਼ਾਂ ਆ, ਇੱਕ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਲੁੱਟ ਆ, ਸਾਡੀ ਸਰਕਾਰ ਧਰਮ ਦਾ ਨਾਂ ਲੈ ਕੇ ਸੱਤਾ ਦੇ ਵਿੱਚ ਆਉਂਦੀ ਆ ਪਰ ਸੇਵਾ ਜਿਹੜੀ ਆ ਕਾਰਪੋਰੇਟ ਘਰਾਣਿਆਂ ਦੀ ਕਰਦੀ ਆ। ਤੇ ਇਸ ਵੇਲੇ ਸਾਰੇ ਦੇਸ਼ ਦੀਆਂ ਵੋਟਾਂ ਲੈ ਕੇ ਸਾਡੇ ਦੇਸ਼ ਦੀਆਂ ਘੱਟ ਗਿਣਤੀਆਂ ਦੇ ਉੱਤੇ ਸਾਡੇ ਸੂਬਿਆਂ ਦੇ ਜਿਹੜੇ ਅਧਿਕਾਰ ਆ, ਜਿਹੜਾ ਫੈਡਰਲ ਢਾਂਚਾ ਸੀ ਸਾਡਾ, ਉਹਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ, ਜਮਹੂਰੀ ਅਧਿਕਾਰ ਕੁਚਲੇ ਜਾ ਰਹੇ ਆ, ਕਿਸਾਨੀ ਕਰਜ਼ੇ ਦੇ ਭਾਰ ਹੇਠ ਵੀ ਆ ਉਹ ਸੜਕਾਂ ਦੇ ਉੱਤੇ ਰੁਲ ਰਹੀ ਆ, ਮਜ਼ਦੂਰ ਰੋਜ਼ ਉਹਨਾਂ ਨੂੰ ਕੁਟਾਪਾ ਚੜ੍ਹ ਰਿਹਾ, ਮਜ਼ਦੂਰਾਂ ਦੇ ਹੱਕ ਦੇ ਜਿਹੜੇ ਕਾਨੂੰਨ ਆ ਉਹ ਬਦਲੇ ਗਏ ਆ, ਮੁਲਾਜ਼ਮ ਰੋਜ਼ ਸੜਕਾਂ ਦੇ ਉੱਤੇ ਆ, ਪੱਕੀਆਂ ਨੌਕਰੀਆਂ ਖਤਮ ਹੋ ਰਹੀਆਂ, ਜਿਹੜੀ ਉਹਨਾਂ ਦੀ ਪੈਨਸ਼ਨ ਆ ਉਹ ਉਹ ਜਾ ਰਹੀ ਆ। ਇਸ ਕਰਕੇ ਸਮੁੱਚਾ ਰਾਜਨੀਤਿਕ ਦ੍ਰਿਸ਼ ਜਿਹੜਾ ਬਣਿਆ ਇਸ ਵੇਲੇ ਧਾਰਮਿਕ ਕੱਟੜਤਾ ਦਾ ਸਹਾਰਾ ਲੈ ਕੇ ਜਿਹੜਾ ਦੇਸ਼ ਦੇ ਉੱਤੇ ਇੱਦਾਂ ਦਾ ਢਾਂਚਾ ਠੋਸਿਆ ਜਾ ਰਿਹਾ, ਜਿਹੜਾ ਕਾਰਪੋਰੇਟ ਦੀ ਵੀ ਸੇਵਾ ਕਰਦਾ ਤੇ ਜਿਹੜਾ ਸਾਡੇ ਦੇਸ਼ ਭਗਤਾਂ ਦਾ ਵੱਡੀਆਂ ਕੁਰਬਾਨੀਆਂ ਨਾਲ ਅਸੀਂ ਦੇਸ਼ ਆਜ਼ਾਦ ਕਰਾਇਆ ਸੀ, ਉਹਨਾਂ ਸਾਮਰਾਜੀ ਸੰਸਥਾਵਾਂ ਦੀਆਂ ਨਿਰਦੇਸ਼ਿਤ ਨੀਤੀਆਂ ਨੂੰ ਲਾਗੂ ਕਰਕੇ ਸਾਡੇ ਤੋਂ ਰੁਜ਼ਗਾਰ ਖੋਹਿਆ ਜਾ ਰਿਹਾ। ਅੱਜ ਵੱਡੀ ਗਿਣਤੀ ਦੇ ਵਿੱਚ ਬੇਰੁਜ਼ਗਾਰ ਸਾਡੀ ਜਵਾਨੀ ਘੁੰਮਦੀ ਆ, ਨੌਜਵਾਨ ਨਸ਼ਿਆਂ ਦੇ ਨਾਲ ਤਬਾਹ ਹੋ ਰਹੇ ਆ, ਵੱਖ-ਵੱਖ ਲਾਰੇ ਲਾਏ ਜਾਂਦੇ ਆ ਪਰ ਉਹਦੇ ਉੱਤੇ ਅਮਲ ਨਹੀਂ ਹੁੰਦਾ। ਇਸ ਕਰਕੇ ਸਮੁੱਚੀ ਇਲਾਕਾਈ ਦੀਆਂ ਸਮੱਸਿਆਵਾਂ ਨੂੰ ਲੈ ਕੇ ਤੇ ਰਾਜਨੀਤਿਕ ਤੌਰ ਦੇ ਉੱਤੇ ਜਿਹੜਾ ਨੀਤੀਗਤ ਕੋਈ ਬਦਲ ਬਣੇ, ਨਾ ਕਿ ਗੱਲਾਂ ਵਾਲਾ ਬਦਲ ਹੋਵੇ, ਉਹਦੇ ਦਾ ਹੋਕਾ ਦੇਣ ਲਈ ਇਹ ਰੈਲੀ ਕੀਤੀ ਜਾ ਰਹੀ ਹੈ।
ਜੀ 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 ਸ਼ੁਕਰੀਆ ਜੀ। ਵੀ ਰੈਲੀ ਆ ਇਹ ਜਿਹੜੀ ਆ ਸਫਲ ਹੋਵੇ, ਮਹਾ ਰੈਲੀ ਦੇ ਨਾਮ ਦੇ ਉੱਤੇ ਜਿਹੜੀ ਕੀਤੀ ਜਾ ਰਹੀ ਆ, ਇਹਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਖਾਸ ਕਰਕੇ ਮੰਗਾਂ ਆ ਉਹ ਵੀ ਉਭਾਰੀਆਂ ਜਾਣ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ, ਇਸ ਆਸ ਦੇ ਨਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।